देखो लोकसभा इलेक्शन आने वाले ने मैं जि फतेहगढ़ साहब लोकसभा प्रभारी हैं ਦਰਾਹਾ ਮੀਟਿੰਗ ਹੋਈ ਸੀ ਉਸ ਤੋਂ ਤਿਆਰ ਹੋਇਆ ਸੀ ਕਿ ਅਸੀਂ ਸਭ ਲੋਕ ਕੰਸਟੀਟੂਐਂਸੀ ਵਾਈਜ਼ ਜਿਹੜੀਆਂ ਹਨ ਉਹ ਮੀਟਿੰਗਾਂ ਕਰਾਂਗੇ। ਤੋਂ ਅੱਜ ਤਿੰਨ ਕੰਸਟੀਟੂਐਂਸੀ ਦੀ ਮੀਟਿੰਗ ਨੂੰ ਇੱਥੇ ਰੱਖਿਆ ਗਿਆ। ਬੂਤ ਤੱਕ ਪਾਰਟੀ ਨੂੰ ਕਿਵੇਂ ਖੜਾ ਕਰਨਾ ਪਿੰਡਾਂ ਤੱਕ ਪਾਰਟੀ ਨੂੰ ਕਿਵੇਂ ਲੈ ਕੇ ਜਾਣਾ ਮੋਰਚੇ ਕਿਵੇਂ ਖੜੇ ਹੋਣੇ ਨੇ ਉਹਦੀ ਸਥਿਤੀ ਨੂੰ ਅੱਜ ਅਨਲਿਸਿਸ ਕੀਤਾ ਗਿਆ ਔਰ ਲੋਕਾਂ ਨੇ ਮੰਡਲ ਪ੍ਰਧਾਨਾ ਨੇ ਇਹ ਗੱਲ ਨੂੰ ਸੁਨਿਸ਼ਚਿਤ ਕੀਤਾ ਹੈ। ਇੱਕ ਹਫਤੇ ਦੇ ਵਿੱਚ ਵਿੱਚ ਜਿਹੜੀਆਂ ਕਮੀਆਂ ਹੈਗੀਆਂ ਉਹਨੂੰ ਅਸੀਂ ਪੂਰਾ ਕਰਕੇ ਬਹੁਤ ਜਲਦੀ ਮੀਟਿੰਗਾਂ ਵੀ ਤੈਅ ਹੋ ਗਈਆਂ ਕੁਝ ਮੰਡਲਾਂ ਦੀਆਂ ਜਿਹੜੇ ਮੰਡਲ ਗਰਥ ਨੇ ਸਾਡੇ ਸਮਰਾਵਾ ਦੇ ਕੈਂਡੀਡੇਟ ਸਾਹਿਬ ਨੇ ਇਹਨਾਂ ਨੇ ਪੂਰਾ ਬੂਥ ਤੱਕ ਤਿਆਰ ਕੀਤਾ ਹੋਇਆ ਉਹਦੀ ਮੀਟਿੰਗ ਵੀ ਜਿਹੜੀ ਹੈ ਸਾਰੇ ਬੂਥ ਤੇ ਲੋਕ ਉਸ ਮੀਟਿੰਗ ਚਾਣਗੇ ਉਹ ਵੀ ਤੈਅ ਅਸੀਂ ਕਰ ਲਿਆ ਤੇ ਇੱਕ گاਉਂ ਚਲੋ ਅਭਿਆਨ ਸੜਾ ਸ਼ੁਰੂ ਹੋਇਆ ਪਿੰਡ ਪਿੰਡ ਜਾਣ ਦਾ ਅਭਿਆਨ ਵੀ ਅਸੀਂ ਸ਼ੁਰੂ ਕਰ ਰਹੇ ਹਾਂ ਉਹਦੇ ਵਿੱਚ ਜਿਹੜੇ ਸਾਡੇ ਬਿਲਕੁਲ ਪਿੰਡ 'ਚ ਵੇਸੈਣੀ ਉਸ ਪਿੰਡ 'ਚ ਪ੍ਰਾਉਰਿਟੀ ਦੇ ਕੇ ਸਾਡੇ ਲੀਡਰ ਉੱਥੇ ਜਾਣਗੇ ਔਰ ਉਸ ਪਿੰਡ ਦੇ ਵਿੱਚ ਬੂਥ ਨੂੰ ਖੜਾ ਕਰਨਗੇ ਔਰ ਉੱਥੇ ਦੇ ਜਿੱਤੇ ਹਾਰੇ ਸਰਪੰਚ ਪੰਚ ਬਲਾਕ ਸੰਮਤੀ ਮੈਂਬਰ ਜਿਹੜਾ ਪਰਸ਼ਦ ਮੈਂਬਰ ਉਹਨਾਂ ਨੂੰ ਮਿਲਾਂਗੇ ਔਰ ਜਿਹੜੇ ਵੀ ਸਾਡੀ ਪਾਰਟੀ 'ਚ ਕੋਈ ਬੜਾ ਉੱਸਾ ਲੋਕਾਂ 'ਚ ਸਾਡੀ ਪਾਰਟੀ ਚਾਣ ਲਈ ਔਰ ਜਿਹਨੂੰ ਵੀ ਅਸੀਂ ਕੰਟੈਕਟ ਕਰਦੇ ਆ ਉਹ ਪਾਰਟੀ ਚਾਣ ਨੂੰ ਤਿਆਰ ਹੈ ਉਸ ਗੱਲ ਹੀ ਪੂਰੀ ਇਹ ਤਿਆਰੀ ਹੋਈ ਹੈ ਲੋਕ ਸਭਾ ਫਟੇਗੜ ਸਭ ਅਸੀਂ ਪਹਿਲੀ ਵਾਰ ਲੜ ਰਹੇ ਆ ਭਾਰਤੀ ਜਨਤਾ ਪਾਰਟੀ ਆਪਣੇ ਬਲਬੂਤੇ ਤੇ ਇਹ ਸੀਟ ਜਿੱਤਣ ਵਾਸਤੇ ਉਹਦੀ ਤਿਆਰੀ ਜਿਹੜੀ ਅਸੀਂ ਕਰ ਰਹੇ ਲੋਕਾਂ ਦੀ ਚਰਚਾ ਚੱਲਦੀ ਹੈ ਕਿ ਆਪਣੇ ਕਾਲੀ ਦਲ ਨਾਲ ਗੱਠਜੋੜ ਹੋਏਗਾ ਅੱਜ ਦੀ ਰੇਸ ਚ ਕੋਈ ਗਠਬੰਧਨ ਦੀ ਸੰਭਾਵਨਾ ਨਹੀਂ ਹੈ ਜਿਹੜਾ ਚੰਡੀਗੜ੍ਹ ਦੇ ਵਿੱਚ ਤੁਹਾਨੂੰ ਸਪੋਰਟ ਕੀਤੀ ਗਈ ਇੱਕ ਕੈਂਡੀਡੇਟ ਬਲੀ ਉਹਨੂੰ ਕਿੱਦਾਂ ਦੇਖਦੇ ਨੇ ਨਹੀਂ ਭਾਜੀਪੀ ਕੋ ਆਪਣਾ ਦੁਆ ਸੀਗਾ ਪੂਰਾ ਨੰਬਰ ਸੀਗੇ ਅਸੀਂ ਉਹਨਾਂ ਜਿੱਤੇ ਮੋਦੀ ਦੀ ਪੋਲਿਸੀ ਦੇ ਨਾਲ ਅਸੀਂ ਜਿੱਤੇ ਹਾਂ ਔਰ ਇਹ ਇੰਡੀ ਗਠਵੰਧਨ ਜਿਹੜਾ ਹੈ ਉਹਦੀ ਸਭ ਤੋਂ ਵੱਡੀ ਪਹਿਲੀ ਹਾਰ ਜਿਹੜੀ ਹੈ ਉਹ ਹੋਈ ਹੈ ਜਾਗੇ 13 13 ਸੀਟਾਂ ਕੱਲੇ ਜਨਾਬ ਲੜਾਂਗੇ 13 ਦੀ 13 ਸੀਟਾਂ ਦੇ ਔਰ 13 ਦੀ 13 ਸੀਟਾਂ ਦੀ ਸਾਡੀ ਤਿਆਰੀ ਚੱਲ ਰਹੀ ਹੈ ਅੱਜ ਕੀ ਨਾਮ ਹੈ ਅਜੇ ਸੂਜੀ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ ਕੀ ਕਹਿਣਾ ਚਾਹੋਗੇ ਕਿ ਅੱਜ ਜੋ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਜੋ ਹੁਣ ਆਪਣੀਆਂ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਉਹਦੇ ਸੰਬੰਧ ਵਿੱਚ ਅੱਜ ਆਪਣੇ ਸਮਰਾਲਾ ਵਿਧਾਨ ਸਭਾ ਪਾਇਲਥਮਰ ਵਿਧਾਨ ਸਭਾ ਔਰ ਖੰਨਾ ਵਿਧਾਨ ਸਭਾ ਤਿੰਨ ਵਿਧਾਨ ਸਭਾ ਦੀ ਬੈਠਕ ਵਿਸ਼ੇਸ਼ ਤੌਰ ਤੇ ਜੋ ਸਾਡੇ ਰਾਜ ਸਭਾ ਮੈਂਬਰ ਹੈ ਔਰ ਜੋ ਸਾਡੇ ਲੋਕ ਸਭਾ ਫਤਿਹਗੜ ਸਾਹਿਬ ਦੇ ਇਨਚਾਰਜ ਨੇ ਪ੍ਰਭਾਰੀ ਨੇ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ ਉਹ ਵਿਸ਼ੇਸ਼ ਤੌਰ ਤੇ ਮੀਟਿੰਗ ਲੈਣ ਆਏ ਸੀ ਅੱਜ ਬੂਥ ਲੈਵਲ ਤੋਂ ਲੈ ਕੇ ਜੋ ਸਾਡੇ ਸ਼ਕਤੀ ਕੇਂਦਰ ਹੈ ਔਰ ਜੋ ਮੰਡਲਾਂ ਦੀਆਂ ਟੀਮਾਂ ਵੱਖ-ਵੱਖ ਮੰਡਲਾਂ ਦੀਆਂ ਜਿਹੜੇ ਸਾਡੇ 14 ਮੰਡਲ ਆਉਂਦੇ ਆਂ ਤਿੰਨ ਵਿਧਾਨ ਸਭਾ ਚ ਤਾਂ ਉਹਨਾਂ ਦੇ ਮੰਡਲ ਅਧਿਕਾਰੀਆਂ ਨਾਲ ਵੀ ਮੀਟਿੰਗ ਹੋਈ ਹੈ ਜੋ ਹੁਣ ਲੋਕ ਸਭਾ ਇਲੈਕਸ਼ਨ ਹੈ ਉਹਨਾਂ ਦੀ ਤਿਆਰੀਆਂ ਲਈ ਨਿੱਕ ਬੂਥ ਲੈਵਲ ਤੱਕ ਜਿਵੇਂ ਜੋ ਸਾਡੇ ਰਣਜੀਤ ਸਿੰਘ ਗੱਲੇ ਵਾਲੀ ਆ ਜੀ ਵਿਧਾਨ ਸਭਾ ਸਮਰਾਲਾ ਤੋਂ ਆਪਣੇ ਕੈਂਡੀਡੇਟ ਸੀਗੇ ਇਹਨਾਂ ਨੇ ਸਾਨੂੰ ਡੇਟ ਨੋਟ ਕਰਾਤੀ ਜਿਹੜੇ ਇਹਨਾਂ ਦੇ 218 ਦੇ 18 ਬੂਥ ਹੈ ਉਹਦੀ ਬੂਥ ਵਾਈਜ਼ 13 ਫਰਵਰੀ ਡੇਟ ਫਾਈਨਲ ਕੀਤੀ ਗਈ ਹੈ ਹੋ ਸਕਦਾ ਹਾਈ ਕਮਾਂਡ ਦੇ ਜੇ ਇੱਕ ਦੋ ਦਿਨ ਅੱਗੇ ਪਿੱਛੇ ਮੀਟਿੰਗ ਹੋ ਸਕਦੀ ਹੈ ਪਰ ਹੁਣ ਸਾਰਾ ਪਾਰਟੀ ਜੋ ਇਲੈਕਸ਼ਨ ਨੂੰ ਮੱਦੇ ਨਜ਼ਰ ਰੱਖਦੇ ਹੋਏ ਬੂਥ ਲੈਵਲ ਤੱਕ ਸਾਰੀ ਤਿਆਰੀ ਹੋਊਗੀ ਜੀ ਔਰ ਜਿੰਨੀਆਂ ਵਿਧਾਨ ਸਭਾ ਚ ਜਿੰਨੇ ਬੂਥ ਆਂਦੇ ਆ ਉਹ ਸਾਰਾ ਬੂਥ ਲੈਵਲ ਤੱਕ ਹੁਣ ਪਾਰਟੀ ਆਪਣਾ ਕੰਮ ਕਰਨ ਜਾ ਰਹੀ ਹੈ ਜੀ ਮੈਂ ਡਾਕਟਰ ਅਸ਼ੋਕ ਸ਼ਰਮਾ ਅੱਜ ਦੀ ਜਿਹੜੀ ਮੀਟਿੰਗ ਹੈ ਲੋਕ ਸਭਾ ਜਿਹੜੇ ਇਲੈਕਸ਼ਨ ਆ ਰਹੇ ਨੇ ਉਹਦੀ ਤਿਆਰੀਆਂ ਦੇ ਸੰਬੰਧ ਵਿੱਚ ਇਹ ਤਿੰਨ ਵਿਧਾਨ ਸਭਾ ਦੀ ਜਿਹੜੀ ਅੱਜ ਇੱਥੇ ਮੀਟਿੰਗ ਰੱਖੀ ਗਈ ਹੈ ਤੋ ਕਿ ਜਿਹੜੀ ਪਾਰਟੀ ਦਾ ਆਪਣਾ ਇੱਕ ਪ੍ਰੋਗਰਾਮ ਹੈ ਕਿ ਅਸੀਂ ਕਿਵੇਂ ਜਿਹੜਾ ਇਲੈਕਸ਼ਨ ਲੜਨਾ ਨਿਕਲ ਜਤਨਾ ਕਿਵੇਂ ਆ ਏਦੀ ਤਿਆਰੀ ਕਿ ਪਿੰਡ ਪੱਧਰ ਤੇ ਕਿਵੇਂ ਜਾਇਜਾ ਸਕਦਾ ਹੈ। ਆ ਸਾਡੇ ਸਾਰੇ ਸਾਰੇ ਜਿਹੜੇ ਇਲਾਕੇ ਦੇ ਵਿੱਚ ਬੂਥ ਲੈਵਲ ਦੀ ਤਿਆਰੀ ਆਲਮੋਸਟ ਪੂਰੀ ਹੋ ਚੁੱਕੀ ਹੈ। ਜਿਹੜੇ ਸਾਡੇ ਵਰਕਰਜ਼ ਕਿਤੇ ਜਗ੍ਹਾ ਸਾਨੂੰ ਲੱਗਿਆ ਕਮਜ਼ੋਰ ਨੇ ਉਹਨਾਂ ਨੂੰ ਅੱਜ ਚੇਚੇ ਤੌਰ ਤੇ ਉਹ ਕਹਿ ਆ ਕਿ ਪੰਦ ਹਫਤੇ ਦੇ ਅੰਦਰ ਅੰਦਰ ਉਹ ਆਪਣੀ ਟੀਮਾਂ ਬਣਾਉਣਗੇ ਤੇ ਆਉਣ ਵਾਲਾ ਜਿਹੜਾ ਸਾਡਾ ਲੋਕ ਸਭਾ ਇਲੈਕਸ਼ਨ ਹੈ ਉਹ ਬੀਜੇਪੀ ਪੂਰੀ ਤਨਦੇਹੀ ਨਾਲ ਇਲੈਕਸ਼ਨ ਲੜੂਗੀ ਤਾਂ ਕਿ ਜਿਹੜੀਆਂ ਜੜੀਆਂ 13 ਦੀਆਂ 13 ਸੀਟਾਂ ਜਿੱਤਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਪੰਜਾਬ ਦੇ ਵਿੱਚ ਕਿਉਂਕਿ ਹੁਣ ਤੱਕ ਤਾਂ ਅਸੀਂ ਕਾਲੀਦਾਨ ਨਾਲ ਰਲ ਕੇ ਲੜਦੇ ਰਹੇ ਹਾਂ। ਤਿੰਨ ਸੀਟਾਂ ਤੇ ਅਸੀਂ ਲੜਦੇ ਸੀ ਔਰ 13 ਤੇ ਲੜਨਾ ਸੀ ਇਸ ਲਈ ਆ ਜਿਹੜੀ ਮੀਟਿੰਗ ਹੈ ਇਹਦੀ ਤਿਆਰੀ ਹੈ